Welcome back in my YouTube channel. Hope ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਦਿਖਾਲਾਂਗੇ ਜੀ UK ਦੇ ਪਹਾੜ ਤੇ UK ਦੇ ਪਿੰਡ, ਤੇ ਜਿਨ੍ਹਾਂ ਨੂੰ ਦੇਖ ਕੇ ਤੁਹਾਨੂੰ ਪੰਜਾਬ ਦੀਆਂ ਸੜਕਾਂ ਦੀ ਯਾਦ ਆ ਜਾਊਗੀ। ਤੇ ਚੈੱਕ ਕਰੋ ਸਭ ਤੋਂ ਪਹਿਲਾਂ ਇਹ ਸੜਕਾਂ, ਐਦਾਂ ਲੱਗਦਾ ਜਿੱਦਾਂ ਕਿ ਪੰਜਾਬ ਦੀਆਂ ਹੀ ਸੜਕਾਂ ਹੋਣ, ਹੈ ਨਾ। ਬਹੁਤ ਜ਼ਿਆਦਾ ਸੋਹਣਾ ਵੈਦਰ, ਬਹੁਤ ਜ਼ਿਆਦਾ ਵਧੀਆ ਮਾਹੌਲ ਤੇ ਪੂਰਾ ਸ਼ਾਂਤੀ ਵਾਲਾ ਏਰੀਆ ਤੇ ਗਾਵਾਂ, ਭੇਡਾਂ, ਹਰੇਕ ਚੀਜ਼ ਤੁਹਾਨੂੰ ਦੇਖਣ ਨੂੰ ਮਿਲੂਗੀ ਸਾਡੇ ਬਲੌਗ ਦੇ ਵਿੱਚ। ਤੇ ਅੱਜ ਆਪਾਂ ਜਾ ਰਹੇ ਹਾਂ ਜੀ ਡੋਵਡੇਲ, ਤੇ ਰਸਤੇ ਵਿੱਚ ਜਾਂਦੇ ਜਾਂਦੇ ਆਪਾਂ ਸੋਚਿਆ ਕਿ ਥੋੜ੍ਹਾ ਜਿਹਾ ਸ਼ੂਟ ਕਰੀਏ, ਕਿਉਂਕਿ ਮੱਲੋ ਮੱਲੀ ਦਿਲ ਕਰੀ ਜਾ ਰਿਹਾ ਸੀ ਸ਼ੂਟ ਕਰਨ ਨੂੰ। ਬਹੁਤ ਜ਼ਿਆਦਾ ਵਧੀਆ ਵਿਊ ਸੀ। ਆਹ ਚੈੱਕ ਕਰੋ ਗਾਵਾਂ, ਇੰਡੀਆ ਵਾਲਾ ਮਾਹੌਲ ਪੂਰਾ ਚੇਤੇ ਆਉਂਦਾ ਕਿ ਆਹੀ ਚੀਜ਼ ਇੰਡੀਆ ਦੇ ਵਿੱਚ ਸੀ ਤੇ ਆਹੀ ਚੀਜ਼ ਇੱਥੇ ਦੇ ਪਿੰਡਾਂ ਦੇ ਵਿੱਚ ਵੀ ਆ। ਸੜਕਾਂ ਵੀ ਡਿੱਟੋ ਕਾਪੀ ਆ ਤੇ ਪੂਰਾ ਮਾਹੌਲ ਵਧੀਆ ਆ, ਪੂਰੇ ਖੇਤ ਆ। ਤੇ ਬਸ ਆਪਣੇ ਪੰਜਾਬ ਦੇ ਵਿੱਚ ਜ਼ਮੀਨਾਂ ਇੱਕੋ ਜਿਹੀਆਂ ਤੇ ਇੱਥੇ ਪਹਾੜ ਆ, ਇਹੀ ਫਰਕ ਆ। ਬਾਕੀ ਜੇ ਤੁਸੀਂ ਕਦੀ ਇੱਧਰ ਆਏ ਤੇ ਇਹ ਵਿਊ ਅੱਖੀਂ ਦੇਖਿਓ, ਬਹੁਤ ਜ਼ਿਆਦਾ ਵਿਊ ਆ, ਪੂਰੀ ਮਨ ਨੂੰ ਸ਼ਾਂਤੀ ਮਿਲਦੀ ਆ ਦੇਖ ਕੇ। ਤੇ ਪੂਰਾ ਪੰਜਾਬ ਦਾ ਚੇਤਾ ਆਉਂਦਾ ਕਿ ਵਾਕਿਆ ਪੰਜਾਬ ਪੰਜਾਬ ਹੀ ਆ, ਹੈ ਨਾ। ਇਹ ਚੀਜ਼ਾਂ ਦੇਖ ਕੇ ਸਾਨੂੰ ਪਤਾ ਲੱਗਦਾ ਕਿ ਪੰਜਾਬ ਸਾਡਾ ਬਹੁਤ ਵਧੀਆ ਸੀ, ਹੈ ਨਾ। ਜਦੋਂ ਆਪਾਂ ਸ਼ਹਿਰਾਂ ਦੇ ਰੌਲੇ ਘੋਲੇ 'ਚੋਂ ਨਿਕਲ ਕੇ ਪਿੰਡਾਂ ਵੱਲ ਜਾਂਦੇ ਹਾਂ ਤਾਂ ਪੂਰਾ ਉਹੀ ਮਾਹੌਲ ਮਿਲਦਾ ਆਪਾਂ ਨੂੰ ਦੇਖਣ ਨੂੰ, ਹੈ ਨਾ। ਪੂਰੀਆਂ ਸੜਕਾਂ ਵੀ ਸੇਮ ਉਹੀ ਆ, ਕੋਈ ਜ਼ਿਆਦਾ ਖੁੱਲ੍ਹੀਆਂ ਨਹੀਂ, ਕੋਈ ਜ਼ਿਆਦਾ ਚੌੜੀਆਂ ਨਹੀਂ। ਤੇ ਤੁਸੀਂ ਚੈੱਕ ਕਰ ਸਕਦੇ ਆ, ਬਹੁਤ ਸੋਹਣੇ ਰੋਡ ਆ। ਤੇ ਜੇ ਕਿਤੇ ਤੁਸੀਂ ਇਹ ਚੀਜ਼ ਅੱਖੀਂ ਦੇਖੋ ਤਾਂ ਤੁਸੀਂ ਇਹ ਫੀਲ ਕਰ ਸਕਦੇ ਆ ਕਿ ਮੈਂ ਕੀ ਕਹਿਣਾ ਚਾਹੁੰਦਾ ਹਾਂ, ਹੈ ਨਾ। ਤੇ ਇਹ ਜਦੋਂ ਤੁਸੀਂ ਮੈਟਲੌਕ ਤੋਂ ਡੋਵਡੇਲ ਜਾਓਗੇ ਤੇ ਇਹ ਤੁਹਾਨੂੰ ਚੀਜ਼ਾਂ ਉੱਥੇ ਰਸਤੇ ਦੇ ਵਿੱਚ ਮਿਲੂਗੀਆਂ। ਤੇ ਬਹੁਤ ਜ਼ਿਆਦਾ ਵਧੀਆ ਵਿਊ ਆ, ਚੈੱਕ ਕਰੋ ਤੁਸੀਂ, ਬਣੇ ਰਹੋ ਸਾਡੇ ਨਾਲ ਬਲੌਗ 'ਚ ਲਾਸਟ ਤੱਕ, ਅਸੀਂ ਤੁਹਾਨੂੰ ਬਹੁਤ ਵਧੀਆ ਵਧੀਆ ਚੀਜ਼ਾਂ ਦਿਖਾਲਾਂਗੇ।
ਲਓ ਜੀ, ਵਿਊ ਚੈੱਕ ਕਰੋ, ਬਹੁਤ ਜ਼ਿਆਦਾ ਵਧੀਆ ਵਿਊ ਆ ਤੇ ਦੇਖ ਕੇ ਪੂਰਾ ਮਨ ਖੁਸ਼ ਹੋ ਜਾਂਦਾ ਤੇ ਇੱਕਦਮ ਮਨ ਨੂੰ ਸ਼ਾਂਤੀ ਮਿਲਦੀ ਹੈ ਇੱਥੇ ਆ ਕੇ ਤੇ ਬੰਦਾ ਆਟੋਮੈਟਿਕ ਹੀ ਖੁਸ਼ ਹੋਈ ਜਾਂਦਾ। ਤੇ ਸੜਕਾਂ ਚੈੱਕ ਕਰੋ, ਆਹ ਪੰਜਾਬ ਵਾਲੇ ਹਾਲ ਪੂਰੇ ਦਿਖਣ ਨੂੰ ਮਿਲਣਗੇ ਤੁਹਾਨੂੰ। ਤੇ ਉਹ ਸਾਹਮਣੇ ਵਿਊ ਚੈੱਕ ਕਰੋ, ਬਹੁਤ ਵਧੀਆ ਬਾਈ, ਮੱਲੋ ਮੱਲੀ ਮਨ ਖੁਸ਼ ਹੁੰਦਾ ਦੇਖ ਕੇ। ਤੇ ਮੈਨੂੰ ਤਾਂ ਬਹੁਤ ਵਧੀਆ ਲੱਗਾ ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵਿਊਜ਼ ਕਿੱਦਾਂ ਦੇ ਲੱਗੇ, ਹੈ ਨਾ। ਤੇ ਬਾਕੀ ਅੱਗੇ ਅੱਗੇ ਸਾਡੇ ਨਾਲ ਬਣੇ ਰਹੋ ਤੇ ਆਪਾਂ ਤੁਹਾਨੂੰ ਹੋਰ ਵੀ ਵਿਊ ਦਿਖਾ ਲਾਂਗੇ। ਬਹੁਤ ਵਧੀਆ ਵਿਊ ਮਿਲੂਗੇ ਤੁਹਾਨੂੰ ਦੇਖਣ ਨੂੰ ਤੇ ਹੋਰ ਬਹੁਤ ਚੀਜ਼ਾਂ ਜਿਹੜੀਆਂ ਆਪਾਂ ਇਹਦੇ ਵਿੱਚ ਐਡ ਕੀਤੀਆਂ, ਹੈ ਨਾ। ਤੇ ਬਾਕੀ ਤੁਸੀਂ ਆਪ ਦੇਖ ਸਕਦੇ ਆ, ਬਹੁਤ ਵਧੀਆ ਵਿਊ ਆ। ਲਓ ਵੀ ਮਿੱਤਰੋ, ਆਹ ਡੋਵਡੇਲ, ਇਹ ਵੀ ਕੋਈ ਡਰਬੀ ਤੋਂ ਜ਼ਿਆਦਾ ਦੂਰ ਨਹੀਂ ਆ। ਇਹ ਮੈਟਲੌਕ, ਡੋਵਡੇਲ, ਪੀਕ ਡਿਸਟ੍ਰਿਕਟ, ਇਹ ਸਾਰਾ 30, 35, 40 ਮਿੰਟ ਦੀ ਡਰਾਈਵ 'ਤੇ ਆ, ਹੈ ਨਾ, ਸਾਰਾ ਕੁਛ। ਜੇ ਤੁਸੀਂ ਕਿਸੇ ਇੱਕ ਦਿਨ ਦਾ ਇਹ ਟ੍ਰਿਪ ਬਣਾਓ ਤਾਂ ਤੁਸੀਂ ਇੱਕ ਦਿਨ ਦੇ ਵਿੱਚ ਹੀ ਸਾਰਾ ਕੁਛ ਦੇਖ ਸਕਦੇ ਆ, ਹੈ ਨਾ। ਤੇ ਸਭ ਤੋਂ ਪਹਿਲਾਂ ਜਿਹੜੀ ਮੇਨ ਗੱਲ ਆ, ਹਰਿਆਲੀ ਚੈੱਕ ਕਰੋ, ਗ੍ਰੀਨਰੀ, ਬਹੁਤ ਜ਼ਿਆਦਾ ਗ੍ਰੀਨਰੀ ਆ। ਤੇ ਇੱਥੋਂ ਸ਼ੁਰੂ ਲਓ ਜੀ, ਸਭ ਤੋਂ ਪਹਿਲਾਂ ਤੁਸੀਂ ਮਾਹੌਲ ਚੈੱਕ ਕਰੋ। ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਪਹਿਲਾਂ ਵੀ ਦੱਸੀਦਾ ਵੀ ਆਪਣੇ ਜਿਹੜੇ ਵਲੌਗ ਆ, ਕੋਈ ਐਦਾਂ ਨਹੀਂ ਹੈਗਾ ਵੀ ਸਵੇਰ ਨੂੰ ਉੱਠ ਕੇ ਜੀ ਮੈਂ ਆਹ ਕਰ ਲਿਆ, ਉਹ ਕਰ ਲਿਆ, ਖਾ ਲਿਆ, ਪੀ ਲਿਆ। ਆਪਣੇ ਵਲੌਗ ਹੁੰਦੇ ਆ ਫੈਮਿਲੀ ਵਾਲੇ, ਫੈਮਿਲੀ ਵਾਲੇ ਤੇ ਬੱਚਿਆਂ ਵਾਲੇ, ਜਿੱਥੇ ਤੁਸੀਂ ਆਪਣੀ ਫੈਮਿਲੀ ਦੇ ਬੱਚਿਆਂ ਨੂੰ ਲੈ ਕੇ ਜਾ ਸਕਦੇ ਆ ਨਾ। ਤੁਸੀਂ ਆਹ ਲੋਕੀ ਦੇਖੋ, ਆਪਣਾ ਪੂਰਾ ਸਿਸਟਮ ਸੈੱਟ ਕਰਕੇ ਆਏ ਆ, ਆਪਣੀਆਂ ਚੇਅਰਸ ਲੈ ਕੇ ਆਏ ਆ, ਆਪਣਾ ਫੂਡ ਲੈ ਕੇ ਆਏ ਆ, ਆਪਣੀਆਂ ਡਰਿੰਕਸ ਲੈ ਕੇ ਆਏ ਆ ਤੇ ਉੱਥੇ ਬਹਿ ਕੇ ਇੰਜੋਏ ਕਰ ਰਹੇ ਆ, ਹੈ ਨਾ। ਤੇ ਇਹ ਵੀ ਜਗ੍ਹਾ ਫੈਮਿਲੀ ਨਾਲ, ਬੱਚਿਆਂ ਨਾਲ ਟਾਈਮ ਸਪੈਂਡ ਕਰਨ ਲਈ ਬਹੁਤ ਵਧੀਆ ਆ। ਤੁਸੀਂ ਇੱਥੇ ਇੱਕ ਵਾਰੀ ਜ਼ਰੂਰ ਆਓ ਤੇ ਮੈਂ ਹੋਪ ਕਰਦਾ ਕਿ ਤੁਸੀਂ ਪੂਰਾ ਆਨੰਦ ਲਓਗੇ ਇੱਥੇ ਆ ਕੇ। ਬਹੁਤ ਜ਼ਿਆਦਾ ਵਧੀਆ ਮਾਹੌਲ ਆ। ਤੇ ਉਹ ਦੇਖੋ ਜਨਤਾ ਕਿੱਥੇ ਪੰਗੇ ਲੈਣ ਡਈ ਆ। ਇਹ ਹਸਬੈਂਡ ਵਾਈਫ ਤੇ ਉਹਨਾਂ ਦੇ ਬੱਚੇ ਲੱਗਦੇ ਆ ਮੈਨੂੰ। ਤੇ ਬਾਈ ਜੇ ਕਿ ਡਿੱਗ ਪੈਣ ਤਾਂ ਕਿੱਡਾ ਵੱਡਾ ਨੁਕਸਾਨ ਹੋ ਸਕਦਾ, ਹੈ ਨਾ। ਪਰ ਜਨਤਾ ਨਹੀਂ ਸੁਧਰਦੀ। ਚਲੋ ਕੋਈ ਨਹੀਂ, ਇਹਨਾਂ ਦੀ ਲਾਈਫ ਆ, ਇਹਨਾਂ ਨੂੰ ਇੰਜੋਏ ਕਰਨ ਦਾ ਮੌਕਾ ਦੇਣਾ ਚਾਹੀਦਾ ਆ। ਤੇ ਵੈਸੇ ਵੀ ਆਪਾਂ ਕੌਣ ਹੁੰਦੇ ਰੋਕਣ ਵਾਲੇ, ਹੈ ਨਾ। ਤੇ ਆਪਾਂ ਫੇਰ ਪਿੱਛੇ ਟੌਪਿਕ ਤੇ ਮੁੜਦੇ ਹਾਂ। ਤੁਸੀਂ ਮਾਹੌਲ ਚੈੱਕ ਕਰੋ ਬਾਈ, ਪੂਰਾ ਅੱਤ ਮਾਹੌਲ ਵਾ, ਪੂਰਾ ਇੰਜੋਇਮੈਂਟ ਆ। ਕਦੇ ਇੱਕ ਟਾਈਮ ਕੱਢ ਕੇ ਇੱਥੇ ਜ਼ਰੂਰ ਆਓ, ਸਪੈਸ਼ਲੀ ਸਮਰ ਦੇ ਵਿੱਚ ਜ਼ਰੂਰ ਆਓ ਇੱਥੇ, ਕਿਉਂਕਿ ਮੁੜ ਕੇ ਫਿਰ ਤਾਂ ਠੰਡ ਹੋ ਜਾਣੀ ਆ ਤੇ ਮਾਹੌਲ ਨਹੀਂ ਬਣਨਾ, ਹੈ ਨਾ, ਉੱਦਾਂ ਦਾ। ਤੇ ਪਰ ਜੇ ਤੁਸੀਂ ਇੱਥੇ ਗਰਮੀਆਂ ਦੇ ਵਿੱਚ ਆਓ ਤਾਂ ਪੂਰਾ ਚਿੱਲ ਮੂਡ ਆ। ਤੇ ਉਹ ਦੇਖ ਲਓ ਬੰਦੇ ਕਿੱਦਾਂ ਜਨਤਾ ਕੁਰਸੀਆਂ ਡਾਹ ਕੇ ਵਿੱਚ ਬੈਠੀ ਆ। ਤੇ ਖਾਸ ਗੱਲ ਇਹ ਆ ਕਿ ਇਹ ਆਪਣੇ ਡਰਬੀ ਦੇ ਬਿਲਕੁਲ ਨੇੜੇ ਆ ਤੇ ਤੁਹਾਨੂੰ ਪੂਰਾ ਇੱਥੇ ਆਪਣਾ ਏਸ਼ੀਅਨ ਪਾਰਟ ਹੀ ਮਿਲਣਾ ਆ। ਪੂਰੇ ਆਪਣੇ ਪਾਕਿਸਤਾਨੀ, ਇੰਡੀਅਨ ਹੀ ਮਿਲੂਗੇ। ਪੂਰਾ ਚਿੱਲ ਮੂਡ ਬਣਿਆ ਪਿਆ ਆ। ਤੁਹਾਨੂੰ ਮਸਾਂ ਵੀ ਫੀਲ ਨਹੀਂ ਹੋਣਾ ਕਿ ਤੁਸੀਂ UK ਦੇ ਵਿੱਚ ਘੁੰਮਦੇ ਆ, ਹੈ ਨਾ। ਚੈੱਕ ਕਰੋ ਤੁਸੀਂ, ਸੂਟਾਂ ਤੋਂ ਲੈ ਕੇ ਸਾੜੀਆਂ, ਬੁਰਕੇ, ਹਰੇਕ ਚੀਜ਼ ਤੁਹਾਨੂੰ ਮਿਲੂਗੀ। ਆਇਆ ਜੀ ਸਟੈਪਿੰਗ ਸਟੋਨ ਤੇ ਇਹਦੇ ਉੱਤੋਂ ਦੀ ਤੁਸੀਂ ਕ੍ਰੋਸ ਕਰ ਸਕਦੇ ਆ। ਹੁਣ ਥੋੜ੍ਹਾ ਪਾਣੀ ਘੱਟ ਆ ਤੇ ਵਿੰਟਰ ਦੇ ਵਿੱਚ ਪਾਣੀ ਜ਼ਿਆਦਾ ਹੁੰਦਾ ਆ ਤੇ ਇਹ ਜਿਹੜੇ ਸਟੋਨ ਆ, ਇਹਨਾਂ ਨੂੰ ਪੂਰਾ ਕਵਰ ਕਰਦਾ ਹੁੰਦਾ ਪਾਣੀ, ਹੈ ਨਾ। ਤੇ ਬਾਕੀ ਮਾਹੌਲ ਪੂਰਾ ਓਕੇ ਆ ਤੇ ਇੰਜੋਏ ਕਰੀ ਜਾਂਦੀ ਆ ਜਨਤਾ। ਤੇ ਆਹ ਸਾਹਮਣੇ ਚੈੱਕ ਕਰੋ ਕਿੱਦਾਂ ਲਾਈਨ ਲੱਗੀ ਹੈ ਇੱਧਰ ਨੂੰ ਆਉਣ ਨੂੰ ਤੇ ਉੱਧਰ ਨੂੰ ਜਾਣ ਵਾਲਿਆਂ ਦੀ। ਤੇ ਸਪੈਸ਼ਲੀ ਇਹ ਚੀਜ਼, ਮਤਲਬ ਇਹ ਜਗ੍ਹਾ ਉਹਨਾਂ ਲਈ ਆ ਜਿਹੜੇ ਬੰਦੇ ਆਪਣੀ ਫੈਮਿਲੀ ਨਾਲ ਜਾਂ ਫਰੈਂਡਸ ਦੇ ਨਾਲ ਇੱਥੇ ਆਊਗੇ ਆਪਣਾ।
ਲਓ ਜੀ, ਭੇਡੂ ਚੈੱਕ ਕਰੋ, ਭੇਡਾਂ, ਭੇਡੂ, ਤੁਹਾਨੂੰ ਸਭ ਕੁਝ ਮਿਲੂਗਾ ਇੱਥੇ ਦੇਖਣ ਨੂੰ। ਤੁਹਾਨੂੰ ਪਹਿਲਾਂ ਵੀ ਆਪਾਂ ਦੱਸਿਆ ਵੀ ਪੂਰਾ ਪਿੰਡਾਂ ਵਾਲਾ ਮਾਹੌਲ ਮਿਲੂਗਾ। ਜਿਹੜੀਆਂ ਜਿਹੜੀਆਂ ਚੀਜ਼ਾਂ ਆਪਾਂ ਨੂੰ ਪੰਜਾਬ ਦੇ ਪਿੰਡਾਂ 'ਚ ਮਿਲਦੀਆਂ, ਸਾਰੀਆਂ ਤਾਂ ਨਹੀਂ, 100% ਤਾਂ ਨਹੀਂ ਅਸੀਂ ਕਹਿ ਸਕਦੇ ਕਿ ਪੰਜਾਬ ਤਾਂ ਨਹੀਂ, ਪੰਜਾਬ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ, ਨਾ ਪੰਜਾਬ ਬਣ ਸਕਦਾ। ਅਤੇ ਪੰਜਾਬ ਤਾਂ ਬਾਈ ਫਿਰ ਪੰਜਾਬ ਹੀ ਆ। ਪਰ ਜੇ ਤੁਸੀਂ ਕੋਈ ਇੱਦਾਂ ਦੀਆਂ ਚੀਜ਼ਾਂ ਦੇਖਣੀਆਂ ਚਾਹੁੰਦੇ ਆ ਤਾਂ ਥੋੜ੍ਹਾ ਜਿਹਾ ਤੁਸੀਂ ਆਪਣੇ ਮਨ ਨੂੰ ਸਕੂਨ ਦੇ ਸਕਦੇ ਆ ਇੱਥੇ ਆ ਕੇ। ਲਓ ਜੀ, ਫਿਰ ਆਪਾਂ ਵਿੱਚ ਐਡ ਕੀਤੀ ਥੋੜ੍ਹੀ ਜਿਹੀ ਆਪਣੀ ਵੀਡੀਓ। ਲਓ ਜੀ, ਇਹ ਸਾਡਾ ਸੀ ਅੱਜ ਦਾ ਬਲੌਗ, ਤੇ ਜਿਹਦੇ ਵਿੱਚ ਆਪਾਂ ਤੁਹਾਨੂੰ ਬਹੁਤ ਅਲੱਗ-ਅਲੱਗ ਚੀਜ਼ਾਂ ਦਿਖਾ ਲਈਆਂ ਹਨਾ, ਤੇ ਅਲੱਗ-ਅਲੱਗ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਚਲੋ ਜੇ ਕੁਛ ਰਹਿ ਵੀ ਗਿਆ ਤਾਂ ਆਪਾਂ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ ਦਿਖਾਵਾਂਗੇ। ਤੇ ਇੱਥੋਂ ਮੈਂ ਸਪੈਸ਼ਲ ਗੱਡੀ ਰੋਕ ਕੇ ਕੈਮਰਾ ਔਨ ਕੀਤਾ ਕਿਉਂਕਿ ਵਿਊ ਬਹੁਤ ਜ਼ਿਆਦਾ ਵਧੀਆ ਸੀ ਤੇ ਇੱਥੋਂ ਕ੍ਰੋਸਿੰਗ ਦੀ ਵੀਡੀਓ ਬਹੁਤ ਵਧੀਆ ਬਣਨੀ ਸੀ, ਤੇ ਮੈਂ ਸੋਚਿਆ ਕਿ ਇੱਥੇ ਆਪਾਂ ਨੂੰ ਵੀਡੀਓ ਬਣਾਉਣੀ ਚਾਹੀਦੀ ਆ ਤੇ ਬਲੌਗ ਦੇ ਵਿੱਚ ਵੀ ਐਡ ਕਰਨੀ ਚਾਹੀਦੀ ਆ ਹਨਾ। ਤੇ ਉਸ ਤੋਂ ਬਾਅਦ ਬਾਈ ਜੀ ਆਹ ਇੱਕ ਗੱਲ ਦੇਖੋ, ਆਹ ਤੁਹਾਨੂੰ ਦੇਖ ਕੇ ਤਾਂ ਇੰਡੀਆ ਵਾਲਾ ਮਾਹੌਲ ਚੇਤੇ ਆ ਜਾਊਗਾ, ਜਿੱਦਾਂ ਇੰਡੀਆ 'ਚ ਗਾਵਾਂ ਮੂਹਰੇ ਆ ਜਾਂਦੀਆਂ ਸੀਗੀਆਂ ਮੋਟਰਸਾਈਕਲਾਂ 'ਤੇ, ਗੱਡੀਆਂ 'ਤੇ, ਪੂਰਾ ਸੇਮ ਉਹੀ ਮਾਹੌਲ ਸੀ। ਤੇ ਪਰ ਚਲੋ ਕੋਈ ਨਹੀਂ, ਆਪਾਂ ਵੀ ਇੱਥੇ ਗੱਡੀ ਰੋਕੀ ਤੇ ਇਹਨਾਂ ਨੂੰ ਲੰਘਣ ਨੂੰ ਥਾਂ ਦਿੱਤਾ ਹਨਾ, ਤੇ ਕਿਉਂਕਿ ਇੱਥੇ ਇਹਨਾਂ ਨੂੰ ਥਾਂ ਦੇਣਾ ਵੀ ਪੈਣਾ ਸੀ। ਤੇ।